ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕਉ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਸਰਬ ਸਾਂਝੇ ਰਹਿਬਰ, ਦੀਨ ਦੁਨੀਆ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਲੜੀਵਾਰ ਵਿਚਾਰਾਂ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਬਿਸਮਨ ਬਿਸਮ ਭਏ ਬਿਸਮਾਦ, ਜਿਨ ਬੂਝਿਆ ਤਿਸ ਆਇਆ ਸਵਾਦ। ਪਰਮਾਤਮਾ ਦੀ ਮਰਿਆਦਾ, ਪਰਮਾਤਮਾ ਦੀ ਬਣਾਈ ਹੋਈ ਇਹ ਕੁਦਰਤ ਹੈਰਾਨ ਕਰਨ, ਬਿਸਮਲ ਹੈਰਾਨ ਕਰਨ ਵਾਲੀ ਹੈ। ਇਹਨੂੰ ਜਾਣਨਾ ਬੜਾ ਮੁਸ਼ਕਲ ਹੈ। ਕੁਦਰਤ ਨੂੰ ਮਾਣਿਆ ਜਾ ਸਕਦਾ, ਕੁਦਰਤ ਦੇ ਅਨੁਕੂਲ ਚੱਲਿਆ ਜਾ ਸਕਦਾ। ਤਾਂ ਜਦੋਂ ਕੁਦਰਤ ਦੇ ਅਨੁਕੂਲ ਇਨਸਾਨ ਚੱਲਦਾ, ਜਿਨ ਬੂਝਿਆ, ਬੁੱਝ ਲਿਆ, ਮੰਨ ਲਓ ਜਾਣ ਲਿਆ, ਜਿਸ ਤਰ੍ਹਾਂ ਜੀ ਦਇਆ ਪ੍ਰਵਾਨ, ਸਾਰਿਆਂ ਦੇ ਜਦੋਂ ਦਇਆ ਕਰਦਾ, ਇਹਦੇ ਅੰਦਰ ਨਿਮਰਤਾ, ਹਲੀਮੀ ਆਉਂਦੀ ਹੈ, ਤਿਸ ਆਇਆ ਸਵਾਦ।
ਉਹ ਸਵਾਦ, ਉਹ ਆਨੰਦ ਆਉਂਦਾ ਜ਼ਿੰਦਗੀ ਜਿਉਣ ਦਾ। ਸਤਿਗੁਰੂ ਕਹਿੰਦੇ ਨੇ ਕਿਤੇ ਬਿਆਨ ਨਹੀਂ ਕੀਤਾ ਜਾ ਸਕਦਾ। ਮਾਇਆ ਕਰਕੇ, ਰੁਤਬਿਆਂ ਕਰਕੇ, ਅਹੁਦਿਆਂ ਕਰਕੇ ਉਹ ਆਨੰਦ, ਉਹ ਸਕੂਨ ਨਹੀਂ ਮਿਲਦਾ ਜਿਹੜਾ ਕਿਸੇ ਤੇ ਦਇਆ ਕਰਕੇ ਆਉਂਦਾ। ਇਹਨੂੰ ਕਹਿੰਦੇ ਨੇ ਪਰਮਾਤਮਾ ਦੀ ਇਹ ਬਿਸਮਨ ਨੇ ਪਰਮਾਤਮਾ ਦੀ, ਇਹ ਪਰਮਾਤਮਾ ਦੀ ਖੇਡ ਹੈ। ਉਹਨੂੰ ਬੁੱਝਣਾ, ਉਹਨੂੰ ਜਾਣਨਾ, ਜਿਹਨੇ ਬੁੱਝਿਆ ਤਿਸ ਆਇਆ ਸਵਾਦ। ਸਵਾਦ ਆਉਣਾ, ਆਨੰਦ ਆਉਣਾ। ਪ੍ਰਭ ਕੈ ਰੰਗ ਰਾਚ ਜਨ ਰਹੇ। ਪਰਮਾਤਮਾ ਦੇ ਰੰਗ ਦੇ ਵਿੱਚ ਕਿਵੇਂ ਰੰਗਿਆ ਜਾ ਸਕਦਾ ਹੈ? ਪਰਮਾਤਮਾ ਦਾ ਰੰਗ ਇੱਕ ਨਹੀਂ ਹੈ ਅਤੇ ਉਹਦੇ ਰੱਬ ਦੇ ਰੰਗ ਅਨੇਕਾਂ ਨੇ। 84 ਲੱਖ ਜੂਨ ਹੈ, 84 ਲੱਖ ਜੂਨ ਦੇ ਵਿੱਚ ਵੀ ਰੱਬ ਦੇ ਰੰਗ ਅਨੇਕਾਂ ਨੇ, ਕਿਵੇਂ ਪ੍ਰਤਿਪਾਲਣਾ ਕਰਦੇ ਨੇ। ਇਨਸਾਨਾਂ ਦੀ ਗੱਲ ਕੀਤੀ ਜਾਵੇ, ਕਿਤਨੇ ਰੰਗ ਨੇ ਇਨਸਾਨ ਦੇ, ਕੋਈ ਪਤਾ ਨਹੀਂ। ਇੱਕ ਦੂਜੇ ਦੇ ਨਾਲ ਸਾਡੇ ਵਿਚਾਰ ਨਹੀਂ ਮਿਲਦੇ। ਤਾਂ ਸਤਿਗੁਰੂ ਕਹਿੰਦੇ ਨੇ ਇਹ ਰੱਬ ਦੇ ਰੰਗ ਨੇ। ਹੁਣ ਇਹਨਾਂ ਨੂੰ ਰੰਗਾਂ ਨੂੰ ਜਾਣਦਾ ਉਹ ਹੈ ਜਿਹੜਾ ਇਹਨਾਂ ਦੇ ਵਿੱਚ ਰਚਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਰੱਬ ਦੇ ਰੰਗ ਨੇ, ਇਹਨਾਂ ਨੂੰ ਮਾਣਨਾ ਹੈ। ਪ੍ਰਭ ਕੈ ਰੰਗ ਰਾਚ ਜਨ ਰਹੇ। ਰਾਚ ਹੁੰਦਾ ਮਸਤ ਹੋਣਾ। ਕੋਈ ਰੱਬ ਤੋਂ ਦੂਰ ਹੈ ਤਾਂ ਇਹ ਉਹਨੂੰ ਵੇਖ ਰਿਹਾ, ਮਸਤ ਹੈ। ਕੋਈ ਰੱਬ ਦੇ ਨੇੜੇ ਹੈ, ਮਸਤ ਹੈ। ਮੰਨ ਲਓ ਕਿਸੇ ਦੇ ਔਗਣ ਨਹੀਂ ਤੱਕਦਾ, ਇਹ ਆਪਣੇ ਦੇ ਵਿੱਚ ਮਸਤ ਹੋਣੇ ਨੂੰ ਰਾਚ ਕਹਿੰਦੇ ਨੇ ਕਿ ਉਹ ਰਚਿਆ ਹੋਇਆ ਹੈ। ਰੱਬ ਦੀ ਖੇਡ ਹੈ। ਅਸੀਂ ਸਾਡੇ ਪੂਰਬ ਜਨਮ ਕੇ ਮਿਲੈ ਸੰਜੋਗੀ, ਅੰਤੈ ਕੋ ਨ ਸਹਾਈ। ਸਾਡੇ ਪਿਛਲੇ ਕਰਮਾਂ ਦੇ ਇੱਥੇ ਭੋਗਦੇ ਪਏ ਹਾਂ। ਜੋ ਕੁਝ ਸਾਡਾ ਸੰਜੋਗ ਬਣਿਆ, ਕਿਸੇ ਦੇ ਨਾਲ ਸੰਬੰਧ ਬਣਿਆ, ਰਿਲੇਸ਼ਨ ਬਣਿਆ, ਪਿਛਲੇ ਕਰਮਾਂ ਦਾ ਹੈ। ਤਾਂ ਹੁਣ ਪਿਛਲੇ ਕਰਮਾਂ ਕਰਕੇ ਤੈਨੂੰ ਸਭ ਕੁਝ ਮਿਲਿਆ, ਹੁਣ ਅੱਗੇ ਕਰਮਾਂ ਦੇ ਲਈ ਕੀ ਹੈ? ਸਤਿਗੁਰੂ ਕਹਿੰਦੇ ਨੇ ਰਾਚ ਭਾਈ ਮਸਤ ਹੋ, ਗੁਰ ਕੈ ਵਚਨ ਪਦਾਰਥ ਲਹੇ। ਗੁਰੂ ਦੇ ਵਚਨਾਂ ਤੋਂ ਬਿਨਾਂ ਪਦਾਰਥ ਵੀ ਨਹੀਂ ਮਿਲਦੇ। ਕਈ ਵਾਰ ਤੰਦਰੁਸਤ ਇਨਸਾਨ ਹੈ, ਕੋਈ ਰੋਗ ਨਹੀਂ ਹੈ, ਮੂੰਹ ਦੇ ਵਿੱਚ ਗਰਾਹੀ ਪਾਈ, ਮੂੰਹ ਦੇ ਵਿੱਚ ਹੀ ਰਹਿ ਜਾਂਦੀ ਹੈ। ਹੱਥ ਦੇ ਵਿੱਚ ਫੜੀ ਗਰਾਹੀ ਹੱਥ 'ਤੇ ਰਹਿ ਜਾਂਦੀ ਹੈ। ਪਾਣੀ ਦੀ ਘੁੱਟ ਕਈ ਵਾਰ ਗਲੇ ਦੇ ਵਿੱਚ ਹੀ ਰਹਿ ਜਾਂਦੀ, ਅੰਦਰ ਹੀ ਨਹੀਂ ਜਾਂਦੀ।
ਕਿਉਂਕਿ ਉਹ ਸਾਰੀ ਖੇਡ ਰੱਬ ਦੀ ਹੈ। ਰੱਬ ਨੇ ਪਦਾਰਥ ਦਿੱਤੇ ਨੇ, ਮਾਣੇ ਜਾ ਸਕਦੇ ਨੇ। ਰੱਬ ਨੇ ਜੋ ਕੁਝ ਇਹਨੂੰ ਦਿੱਤਾ, ਸਤਿਗੁਰੂ ਕਹਿੰਦੇ ਨੇ ਮਾਣਿਆ ਜਾ ਸਕਦਾ ਹੈ, ਪਰ ਉਹ ਰੱਬ ਦੇ ਨਾਮ ਦੇ, ਗੁਰ ਕੈ ਬਚਨ, ਗੁਰੂ ਦੇ ਵਚਨਾਂ ਦੇ ਨਾਲ ਮਾਣਿਆ ਜਾ ਸਕਦਾ। ਸਤਿਗੁਰੂ ਕਹਿੰਦੇ ਨੇ ਜੋ ਕੁਝ ਇਹ ਕਰਮਾਂ ਦਾ ਹੈ ਸਾਡੇ ਸਾਹਮਣੇ ਹੈ, ਅਸੀਂ ਜਿੱਦਾਂ ਦੇ ਕਰਮ ਕਰਕੇ, ਸਤਿਗੁਰੂ ਕਹਿੰਦੇ ਨੇ ਇਹਦੇ ਖਾਣੇ ਪੀਣੇ ਦਾ ਵੀ ਇਹਦੇ ਅੱਗੇ ਹੈ। ਖਿਨ ਮੈਂ ਕੌੜੇ ਹੋਏ ਗਏ, ਜੋ ਕੁਝ ਖਾ ਕੇ ਆਇਆ ਨਾ, ਖਿਨ ਦੇ ਵਿੱਚ ਕੌੜੇ ਨੇ, ਕਿਉਂਕਿ ਸਰੀਰ ਨੇ ਦੱਸਣਾ ਰੋਗੀ ਹੋਇਆ, ਸਰੀਰ ਨੇ ਦੱਸਣਾ ਇਹਦੇ ਵਿੱਚ ਕੋਈ ਕਰਮ ਕੀਤੇ ਨੇ, ਲਾਜ਼ਮੀ ਹੈ, ਇਹਨੇ ਭੋਗਣੇ ਨੇ। ਸਰੀਰ ਦੱਸਦਾ ਜੋ ਕੁਝ ਕਰਕੇ ਆਇਆ। ਲੋਕਾਂ ਤੋਂ, ਦੁਨੀਆ ਤੋਂ ਇਹਨੇ ਪਰਦੇ ਪਾਏ ਨੇ, ਰੱਬ ਤੇ ਥੋੜ੍ਹਾ ਪਰਦੇ ਪਾ ਸਕਦਾ ਹੈ। ਰੱਬ ਤਾਂ ਵੇਖ ਰਿਹਾ ਕਿੱਥੇ ਕੁ ਪਰਦਾ ਪਾਵੇਂਗਾ। ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਮਤਲਬ ਗੁਰੂ ਦੇ ਬਚਨਾਂ ਦੇ ਵਿੱਚ ਆਨੰਦ ਹੈ। ਗੁਰ ਕਾ ਬਚਨ ਬਸੈ ਜੀ ਨਾਲੇ, ਉਹਦੇ ਵਿੱਚ ਹੀ ਖੁਸ਼ੀ। ਓਏ ਦਾਤੇ ਦੁੱਖ ਕਾਟਣ ਹਾਰ। ਹੁਣ ਇੱਕ ਹੈ ਦਾਤਾਰ ਪਰਮਾਤਮਾ ਜੀ, ਇੱਕ ਹੈ ਦਾਤਾ ਇਨਸਾਨ। ਰੱਬ ਦੇ ਵਿੱਚ ਇੱਕ ਮਿੱਕ ਇਤਨਾ ਹੋ ਗਿਆ, ਰੱਬ ਦੇ ਨਾਮ ਦੇ ਵਿੱਚ ਇਤਨਾ ਉਹ ਰਚ ਗਿਆ, ਆਪਣੇ ਦੁੱਖਾਂ ਨੂੰ ਗਾਉਂਦਾ ਗਾਉਂਦਾ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਸਮਾ ਗਿਆ। ਹੁਣ ਆਪਣੇ ਦੁੱਖ ਤਾਂ ਕੱਟੀ ਲਏ, ਹੁਣ ਦੁਨੀਆ ਦੇ ਦੁੱਖ ਕੱਟਦਾ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਉਹਨੂੰ ਕਹਿੰਦੇ ਨੇ ਓਏ ਦਾਤੇ ਦੁੱਖ ਕੱਟਣਾ। ਮਤਲਬ ਉਹ ਇਨਸਾਨ ਉਹ ਦਾਤੇ ਬਣ ਗਏ ਨੇ, ਬਣਾਏ ਕਿਹਨੇ ਨੇ? ਉਸ ਪਰਮਾਤਮਾ ਨੇ, ਜਿਹੜਾ ਆਪਣੇ ਦੁੱਖ ਨੂੰ ਰੋਂਦਾ ਸੀ, ਆਪਣੀਆਂ ਤਕਲੀਫਾਂ ਨੂੰ ਰੋਂਦਾ ਸੀ, ਆਪਣੇ ਆਪ ਦੇ ਲਈ ਰੋਂਦਾ ਸੀ, ਤਾਂ ਹੁਣ ਪੂਰੀ ਦੁਨੀਆ ਦੇ ਦੁੱਖ ਹਰਨ ਦੀ ਸਮਰੱਥਾ ਰੱਬ ਨੇ ਦਿੱਤੀ ਹੈ। ਬਣੀ ਕਿਵੇਂ ਹੈ? ਗੁਰੂ ਦੇ ਬਚਨ ਦੇ ਨਾਲ, ਗੁਰੂ ਦੇ ਬਚਨ ਦੇ ਅਨੁਸਾਰ ਜਾਂ ਗੁਰੂ ਦੀ ਮਰਿਆਦਾ ਦੇ ਅਨੁਸਾਰ ਚੱਲਣਾ ਪੈਂਦਾ ਹੈ। ਗੁਰੂ ਦੀ ਮਰਿਆਦਾ ਹੈ ਕੁਦਰਤ, ਕੁਦਰਤ ਦੇ ਅਨੁਕੂਲ ਚੱਲਣਾ। ਅੱਗੇ ਕਹਿੰਦੇ ਨੇ ਜਾ ਕੈ ਸੰਗ ਤਰੈ ਸੰਸਾਰ। ਉਹਦੇ ਸੰਗ, ਮਤਲਬ ਜਾ ਕੇ ਉਹਦੇ ਸੰਗ ਦੇ, ਜੇ ਉਹਦਾ ਸੰਗ ਕੋਈ ਕਰੇ ਨਾ ਰੱਬ ਦੇ ਪਿਆਰੇ ਦਾ, ਪੂਰੀ ਦੁਨੀਆ ਤਰ ਸਕਦੀ ਹੈ। ਆਪ ਮੁਕਤ ਮੁਕਤ ਕਰੈ ਸੰਸਾਰ, ਆਪ ਵੀ ਮੁਕਤ ਹੋ ਜਾਂਦਾ। ਉਹਨੂੰ ਵੀ ਹੁਣ ਰੱਬ ਦੀ ਮਹਿਮਾ ਤਾਂ ਕੀ ਬਿਆਨ ਕੀਤੀ ਜਾ ਸਕਦੀ ਹੈ। ਹੁਣ ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਦਾਤੇ ਦੀ, ਉਸ ਪਿਆਰੇ ਦੀ ਮਹਿਮਾ ਦੱਸ ਰਹੇ ਨੇ ਕਿ ਜਿਹੜਾ ਰੱਬ ਦੇ ਵਿੱਚ ਇੱਕ ਮਿੱਕ ਹੋ ਗਿਆ, ਤਾਂ ਉਹਦੇ ਜਿਹੜਾ ਸੰਗ ਕਰੇਗਾ ਉਹ ਸੰਸਾਰ ਤੋਂ, ਸੰਸਾਰ ਸਮੁੰਦਰ ਤੋਂ ਤਰੇਗਾ। ਜਨ ਕਾ ਸੰਗ ਸੇਵਕ ਸੋ ਵਡਭਾਗੀ।
ਅਤੇ ਨਾਲੇ ਸਤਿਗੁਰੂ ਇਹ ਕਹਿੰਦੇ ਨੇ, ਵੱਡਿਆਂ ਭਾਗਾਂ ਤੋਂ ਬਿਨਾਂ ਸੰਤਾਂ ਮਹਾਂਪੁਰਸ਼ ਦੀ ਸੰਗਤ ਨਹੀਂ ਹੋ ਸਕਦੀ, ਗੁਰੂ ਦੇ ਪਿਆਰਿਆਂ ਦਾ ਸੰਗ ਨਹੀਂ ਨਸੀਬ ਹੁੰਦਾ। ਇਹ ਚੰਗੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ। ਆਪਣੇ ਆਪ ਨੂੰ ਚੰਗੇ ਭਾਗ ਸਮਝ, ਜੇ ਤੂੰ ਗੁਰੂ ਦੀ ਸੰਗਤ ਕਰਦਾ ਪਿਆ, ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਪਹੁੰਚਿਆ ਹੈ, ਤੇਰੇ ਬਹੁਤ ਚੰਗੇ ਭਾਗ ਨੇ। ਨਹੀਂ ਤਾਂ ਸਤਿਗੁਰੂ ਕਹਿੰਦੇ ਨੇ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਚੰਗੇ ਭਾਗ ਨੇ ਪਿਆਰਿਆ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜਨ ਕੈ ਸੰਗ ਏਕ ਲਿਵ ਲਾਗੀ। ਹੁਣ ਬਸ ਇੱਕ ਲਿਵ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਆਇਆ ਜਾਂ ਕਿਸੇ ਰੱਬ ਦੇ ਪਿਆਰੇ ਦੇ ਮੁਬਾਰਕ ਚਰਨਾਂ ਦੇ ਵਿੱਚ ਗਏ, ਹੁਣ ਸੰਗ ਸਿਰਫ ਜਾਂ ਲਿਵ ਲਾਉਣੀ ਹੈ, ਇੱਕ ਦੀ ਲਾ ਲੈ। ਉਹਨੂੰ ਰਾਮ ਕਹਿੰਦੇ ਨੇ, ਉਹਨੂੰ ਖੁਦਾ ਕਹਿੰਦੇ ਨੇ, ਉਹਨੂੰ ਅੱਲਾ ਕਹਿੰਦੇ ਨੇ, ਉਹਨੂੰ ਵਾਹਿਗੁਰੂ ਕਹਿੰਦੇ ਨੇ। ਜੋ ਤੈਨੂੰ ਚੰਗਾ ਲੱਗਦਾ ਉਹ ਸਮਝ ਲੈ, ਪਰ ਲਿਵ ਇੱਕ ਦੇ ਨਾਲ ਲਾ। ਮਨ ਨੂੰ ਆਪਣੇ ਨੂੰ ਇੱਕ ਰੱਖ। ਜਦੋਂ ਇਹ ਖਿੰਡ ਗਿਆ, ਇਹਨੇ ਦੁਬਾਰਾ ਜੁੜਨਾ ਬੜਾ ਮੁਸ਼ਕਲ ਹੈ। ਹੰਕਾਰ ਨੇ ਆਪਣੇ ਵੱਲ ਖਿੱਚਣਾ, ਕ੍ਰੋਧ ਨੇ ਆਪਣੇ ਵੱਲ ਖਿੱਚਣਾ। ਸਾਡਾ ਨਰਕ ਵੀ ਕਈ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ। ਕਿਹੜਾ ਇੱਕ ਨਰਕ ਨਹੀਂ ਸਾਡੇ ਤੋਂ ਭੋਗਿਆ ਜਾਂਦਾ, ਕਿਤਨੇ ਨਰਕ ਨੇ, ਕਾਮ ਦਾ, ਕ੍ਰੋਧ ਦਾ, ਲੋਭ ਮੋਹ ਹੰਕਾਰ ਦਾ, ਇਹੀ ਨਰਕ ਨੇ। ਅਤੇ ਉਹ ਤੋਂ ਬਾਅਦ ਸਾਡੀ ਤ੍ਰਿਸ਼ਨਾ ਦਾ, ਸਾਡੇ ਲਾਲ ਇਹ ਜਿਹੜਾ ਦੁਨੀਆ ਦੇ ਬਾਕੀ ਕੁਕਰਮਾਂ ਦਾ, ਬਹੁਤੇ ਨਰਕ ਕਮਾਏ ਨੇ। ਸਤਿਗੁਰੂ ਕਹਿੰਦੇ ਨੇ ਇਹ ਮਨ ਦੇ ਹੈ, ਮਨ ਜਿਤਨੇ ਤੇਰੇ ਨਰਕ ਕਮਾ ਰਹੇ ਹੈ ਉਤਨਾ ਤੇਰਾ ਮਨ ਖਿੰਡਦਾ ਜਾ ਰਿਹਾ, ਕਿਉਂਕਿ ਕਾਮ ਦੀ ਆਪਣੀ ਅਵਸਥਾ, ਕ੍ਰੋਧ ਦੀ ਆਪਣੀ ਅਵਸਥਾ, ਆਪਣੀ ਆਪਣੀ ਅਵਸਥਾ ਦੇ ਨਰਕ ਨੇ ਜਿਹੜੇ ਤੂੰ ਕਮਾਉਂਦਾ ਪਿਆ, ਜਿਹੜੇ ਤੂੰ ਹੰਢਾ ਰਿਹਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਚੰਗੇ ਭਾਗ ਨੇ ਤੇਰੇ, ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਆਇਆ, ਰੱਬ ਦੇ ਪਿਆਰੇ ਦੇ ਚਰਨਾਂ ਦੇ ਵਿੱਚ ਗਏ ਹੈ, ਤਾਂ ਬਸ ਰੱਬ ਦੇ ਨਾਲ ਲਿਵ ਲਾ ਲੈ। ਗੁਣ ਗੋਬਿੰਦ ਕੀਰਤਨ ਜਨ ਗਾਵੇ, ਕਿਉਂਕਿ ਉਹ ਪਿਆਰਾ ਉਹ ਜਨ ਗੁਰੂ ਦੇ ਗੁਣ ਗਾਉਂਦਾ, ਤੂੰ ਵੀ ਗੁਰੂ ਦੇ ਗੁਣ ਗਾਉਣ ਲੱਗ ਜਾ। ਉਸ ਪਿਆਰੇ ਨੇ ਰੱਬ ਨੂੰ ਰਝਾਇਆ ਤਾਂ ਤੂੰ ਵੀ ਰੱਬ ਨੂੰ ਰਝਾਉਣ ਲੱਗ ਜਾ। ਗੁਰ ਪ੍ਰਸਾਦ ਨਾਨਕ ਫਲ ਪਾਵੈ। ਕੀ ਤਰਲਾ ਕਰਨਾ ਗੁਰੂ ਦੇ ਕੋਲ? ਤਰਲਾ ਇਹ ਕਰਨਾ, ਸਤਿਗੁਰੂ ਤੁਸੀਂ ਪ੍ਰਸਾਦ ਹੁੰਦਾ ਕਿਰਪਾ, ਸਾਡੇ 'ਤੇ ਕਿਰਪਾ ਕਰੋ, ਸਾਡੀ ਝੋਲੀ ਦੇ ਵਿੱਚ ਫਲ ਪਾ ਦਿਓ। ਕਾਮ, ਕ੍ਰੋਧ, ਲੋਭ, ਹੰਕਾਰ ਇਹ ਸਾਡੇ ਕੰਟਰੋਲ ਦੇ ਵਿੱਚ ਹੋ ਜਾਣ। ਤ੍ਰਿਸ਼ਨਾ ਨੂੰ ਖਤਮ ਕਰ ਦਿਓ ਅਤੇ ਕੁਕਰਮਾਂ ਨੂੰ ਖਤਮ ਕਰ ਦਿਓ। ਇਹ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ, ਇਹ ਕੰਟਰੋਲ ਦੇ ਵਿੱਚ ਆ ਜਾਣ। ਜਿਹੜਾ ਸਾਡਾ ਮਨ ਖਿੰਡਿਆ ਹੋਇਆ ਨਰਕ ਕਮਾਉਂਦਾ ਪਿਆ, ਤਾਂ ਇਹ ਸਾਡਾ ਕੰਟਰੋਲ ਦੇ ਵਿੱਚ ਹੋ ਜੇ ਮਨ। ਇਹ ਗੁਰੂ ਤੋਂ ਬਿਨਾਂ ਕੰਟਰੋਲ ਦੇ ਵਿੱਚ ਨਹੀਂ ਹੋ ਸਕਦਾ। ਸਤਿਗੁਰੂ ਕਹਿੰਦੇ ਨੇ ਇਹ ਮਨ ਉੱਡਣ ਪੰਖੇਰੂ ਬਨ ਕਾ।
ਕਬੀਰ ਜੀ ਕਹਿੰਦੇ ਨੇ, ਇਹ ਮਨ ਜਦੋਂ ਕੇਰਾਂ ਉਡਾਰੀਆਂ ਮਾਰਨ ਲੱਗ ਜੇ ਨਾ, ਇਹ ਪੰਛੀ ਦੇ ਵਾਂਗ ਹੈ ਮਨ, ਦੇਸਾਂ ਵਿਦੇਸਾਂ ਦੀ ਸੈਰ ਕਰ ਆਉਂਦਾ ਹੈ, ਨਰਕ ਸੁਰਗ ਆਪਣੇ ਹਿਸਾਬ ਦੇ ਨਾਲ ਬਣਾ ਲੈਂਦਾ ਹੈ। ਤਾਂ ਇਹਦੇ ਕਰਕੇ ਸਤਿਗੁਰੂ ਨੂੰ ਵਾਰ-ਵਾਰ ਕਹਿੰਦੇ ਨੇ, ਭਾਈ ਆਪਣੇ ਗੁਰੂ ਦੇ ਕੋਲੋਂ ਫਲ ਲੈਣਾ, ਆਪਣੀ ਇੱਛਾ ਦੇ ਅਨੁਸਾਰ ਉਹ ਲੈਣਾ ਚਾਹੁੰਦਾ, ਤਾਂ ਲਾਜ਼ਮੀ ਆ ਗੁਰੂ ਦੇ ਅਲਫਾਜ਼ਾਂ, ਗੁਰੂ ਦੇ ਸ਼ਬਦਾਂ ਦੇ ਨਾਲ ਤੈਨੂੰ ਚੱਲਣਾ ਪਵੇਗਾ। ਸਤਿਗੁਰੂ ਤੈਨੂੰ ਬੰਨ੍ਹ ਦਿੰਦੇ ਨੇ, ਠੱਲ੍ਹ ਦਿੰਦੇ ਨੇ ਕਿ ਗੁਰ ਕਾ ਬਚਨ ਵਸੈ ਜੀ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਤਾਂ ਜਦੋਂ ਇਹ ਤੇਰੀ ਅਵਸਥਾ ਬਣ ਜੇਗੀ ਨਾ ਕਿ ਗੁਰੂ ਮੇਰੇ ਸੰਗ ਹੈ, ਚੰਗਾ ਬੋਲਦਾ ਮੰਦਾ ਬੋਲਦਾ ਗੁਰੂ ਸੁਣਦੇ ਨੇ, ਮਾੜੇ ਕਰਮ ਚੰਗੇ ਕਰਮ ਗੁਰੂ ਮੇਰਾ ਵੇਖਦਾ ਪਿਆ, ਸਦ ਸੁਣਦਾ ਸਦ ਵੇਖਦਾ, ਸਦ ਹੀ ਸੁਣਦੇ ਨੇ ਸਦ ਹੀ ਵੇਖਦੇ ਨੇ। ਜਦੋਂ ਐਦਾਂ ਦੀ ਅਵਸਥਾ ਬਣਦੀ ਹੈ ਇਨਸਾਨ ਦੀ, ਤਾਂ ਫਿਰ ਉਦੋਂ ਉਹ ਇਨਸਾਨ ਰੱਬ ਦਾ ਰੂਪ ਬਣਦਾ ਹੈ। ਉਹ ਪੂਰੀ ਦੁਨੀਆ ਦੇ ਦੁੱਖ ਦਰਦ ਹਰਨ ਦੀ ਸਮਰੱਥਾ ਬਣਾ ਲੈਂਦਾ ਆਪਣੀ। ਤਾਂ ਉਹ ਸਮਰੱਥਾ ਕਿਵੇਂ ਬਣਦੀ ਹੈ? ਗੁਰੂ ਦੇ ਬਚਨਾਂ ਦੇ ਰਾਹੀਂ, ਗੁਰੂ ਦੇ ਸ਼ਬਦਾਂ ਦੇ ਰਾਹੀਂ, ਜੋ ਸਤਿਗੁਰੂ ਬਿਆਨ ਕਰਦੇ ਨੇ। ਨਾਨਕ, ਤੇ ਤੇਰੀ ਝੋਲੀ ਦੇ ਵਿੱਚ ਫਲ ਇਹ ਪੈਂਦਾ ਕਿ ਤੂੰ ਸਭ ਤੋਂ ਵੱਡੀ ਰੱਬ ਦੀ ਅਜ਼ਾਮਤ ਹੈ ਕਿ ਤੂੰ ਸੰਗਤ ਕਰਨ ਲੱਗੇ ਹੈ, ਗੁਰੂ ਦੇ ਪਿਆਰਿਆਂ ਦੀ ਕਰਦਾ ਹੈ, ਜਾਂ ਕਿਸੇ ਧਰਮ ਦੇ ਮੁਤਾਬਕ ਕਿਸੇ ਧਾਰਮਿਕ ਟਿਕਾਣੇ 'ਤੇ ਜਾ ਰਿਹਾ, ਬਿਨਾਂ ਭਾਗਾਂ ਤੋਂ ਨਹੀਂ ਨਸੀਬ ਹੁੰਦਾ। ਮਸੀਤ ਆਪਣੀ ਥਾਂ 'ਤੇ ਮੁਬਾਰਕ ਹੈ, ਮੰਦਰ ਆਪਣੀ ਥਾਂ 'ਤੇ ਮੁਬਾਰਕ ਹੈ। ਜਿਹੜੇ ਆਪੋ ਆਪਣੇ ਧਰਮ ਨੂੰ ਮੰਨਦੇ ਨੇ, ਆਪੋ ਆਪਣੇ ਧਰਮ ਦੇ ਮੁਤਾਬਕ ਆਪਣੇ ਇਸ਼ਟਾਂ ਦੇ ਸਜਦੇ ਕਰਦੇ ਨੇ, ਤਾਂ ਚੰਗੇ ਭਾਗ ਨੇ। ਇਸ ਨਰਕ ਭਰੀ ਦੁਨੀਆ ਸਮੇਂ ਦੇ ਵਿੱਚ ਚੰਗਾ ਸਮਾਂ ਕੱਢਣਾ, ਸਵਰਗ ਕੱਢਣਾ ਬੜਾ ਮੁਸ਼ਕਲ ਹੈ, ਪਰ ਫਿਰ ਵੀ ਸਮਾਂ ਜਦੋਂ ਮਿਲਦਾ ਕਿਸੇ ਨੂੰ ਤਾਂ ਇਹ ਤੋਂ ਚੰਗੇ ਭਾਗ ਕੋਈ ਹੋ ਨਹੀਂ ਸਕਦੇ, ਜਿਹਦੇ ਮਨ ਦੇ ਵਿੱਚ ਆਉਂਦਾ ਕਿ ਮੈਂ ਆਪਣੇ ਮੰਦਰ ਜਾਵਾਂ, ਮਸੀਤੇ ਜਾਵਾਂ, ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਜਾਵਾਂ। ਹੁਣ ਇੱਥੋਂ ਦਾਤਾਂ ਮਿਲਦੀਆਂ ਨੇ, ਇਹ ਪਹਿਲਾ ਸਟੈਪ ਹੈ। ਇਹ ਤੋਂ ਬਾਅਦ ਹੁਣ ਤੇਰੀ ਅਵਸਥਾ ਬਣਨੀ ਹੈ ਕਿ ਗੁਰੂ ਜੀ ਰਹਿਮਤ ਕਰੋ, ਕਿਰਪਾ। ਅੱਗੇ ਤਰਲੇ ਸ਼ੁਰੂ ਨੇ ਸਾਡੇ। ਹੁਣ ਤਰਲਾ ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਹੁਣ ਇੱਥੇ ਜੇ ਤੂੰ ਆ ਗਏ ਆ, ਤੇਰੇ ਚੰਗੇ ਭਾਗ ਨੇ, ਆਪਣੇ ਆਪ 'ਤੇ ਕਦੇ ਵੀ ਹੰਕਾਰ ਨਾ ਕਰੀ, ਕਿਉਂਕਿ ਦਾਤ ਰੱਬ ਦੇ ਹੱਥ ਦੇ ਵਿੱਚ ਹੈ। ਜਦੋਂ ਉਹ ਦੇਣਗੇ ਸਾਨੂੰ ਫੇਰ ਝੋਲੀ ਪੈਣੀ ਹੈ। 100 ਗੇੜਾ ਵੀ ਲੱਗ ਸਕਦਾ ਹੋਵੇ ਤਾਂ ਸਾਨੂੰ ਇੱਕ ਗੇੜੇ ਦੇ ਵਿੱਚ ਵੀ ਮਿਲ ਜੇ। ਰੱਬ ਨੇ ਫਿਰ ਸਾਡੀ ਪਰਖ ਕਰਨੀ ਹੈ, ਕਿਉਂਕਿ ਜਿਹੜਾ ਪੂਰੀ ਦੁਨੀਆ ਨੂੰ ਤਾਰੇਗਾ, ਰੱਬ ਨੇ ਕਿਤਨੀ ਉਹਦੀ ਪਰਖ ਕਰਨੀ ਹੈ। ਉਹਦੀ ਬੋਲਾਂ 'ਤੇ ਰੱਬ ਨੇ ਸਜਦੇ ਕਰਨੇ ਨੇ ਕਿ ਤੂੰ ਬੋਲੇਗਾ ਭਾਈ, ਅਸੀਂ ਤੇਰਾ ਬੋਲ ਨਿਭਾਵਾਂਗੇ, ਤੂੰ ਚੱਲੇਗਾ, ਦੁਨੀਆ ਤੇਰੇ ਨਾਲ ਚੱਲੇਗੀ। ਹੁਣ ਐਦਾਂ ਦੀ ਅਵਸਥਾ ਬਣਾਉਣੀ ਆ ਉਸ ਪਿਆਰੇ ਦੀ। ਪਹਿਲਾਂ ਤਾਂ ਪਰਖ ਤਾਂ ਹੁੰਦੀ ਹੈ ਨਾ, ਸਤਿਗੁਰੂ ਖਰਾ ਕਰਦੇ ਨੇ ਉਸ ਪਿਆਰੇ ਨੂੰ, ਕਸਵੱਟੀ ਤੇ ਲੈ ਕੇ ਆਉਂਦੇ ਨੇ। ਹਾਂ, ਜੇ ਕਸਵੱਟੀ ਤੇ ਆ ਗਏ ਆ, ਸਤਿਗੁਰੂ ਕਹਿੰਦੇ ਨੇ ਫਿਰ ਭਾਈ ਇਹ ਰੱਬ ਦਾ ਰੂਪ ਹੈ, ਤੇ ਜੇ ਨਹੀਂ ਆਇਆ ਤਾਂ 100 ਗੇੜਾ ਆਵੋ ਜਾਵੋ। ਜੇ ਮਨ ਦਿਲ ਇੱਥੇ ਲੈ ਕੇ, ਦਿਲ ਦਿਮਾਗ ਨਹੀਂ ਲੈ ਕੇ ਆਇਆ ਇੱਥੇ, ਤਾਂ ਫਿਰ ਕੋਈ ਫਾਇਦਾ ਨਹੀਂ ਸਰੀਰ ਦਾ। 100 ਗੇੜਾ ਆਵੋ ਜਾਓ, ਭਾਵੇਂ 100 ਗੇੜਾ ਲਾ ਲਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ, ਤੇਰਾ ਫਜ਼ੂਲ ਹੈ, ਕਿਸੇ ਅਰਥ ਦਾ ਨਹੀਂ ਹੈ। ਆਪਣੇ ਦਿਲ ਦਿਮਾਗ ਨੂੰ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਲੈ ਕੇ ਆ, ਇਹੀ ਪ੍ਰਵਾਨ ਹੁੰਦੇ ਨੇ। ਸਾਡੇ ਕਰਮ ਅਤੇ ਸਾਡੀ ਸੋਚ ਵਿਚਾਰ ਪ੍ਰਵਾਨ ਹੁੰਦੀ ਹੈ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ। ਤਾਂ ਉਹ ਜਦੋਂ ਪ੍ਰਵਾਨ ਹੋਵੇਗੀ ਸਤਿਗੁਰੂ, ਫਿਰ ਸਾਡਾ ਰਹਿਮਤਾਂ ਹੁੰਦੀਆਂ ਨੇ ਜਿਹੜੀਆਂ ਸਾਡੇ ਤੇ ਉਹ ਵਰਸਾਉਂਦੇ ਨੇ, ਮਿਹਰ ਦੀ ਨਜ਼ਰ ਕਰਦੇ ਨੇ। ਲੋਕ ਸੁਖੀਆ, ਸਾਡਾ ਪਰਲੋਕ ਸੁਹੇਲਾ ਸਤਿਗੁਰੂ ਕਰਦੇ ਨੇ। ਸਮਾਪਤੀ ਦੇ ਸਮੇਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।